ਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਰਾਜਵੀਰ ਸਿੰਘ। ਅੱਜ ਦੋਸਤੋ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਟੌਪਿਕ ਲੈ ਕੇ ਆਏ ਆ। ਸਾਡੇ ਆਸ-ਪਾਸ ਜੋ ਗੁਆਂਢ ਦੇ ਵਿੱਚ ਕਈ ਇਦਾਂ ਦੇ ਪਰਿਵਾਰ ਹੈਗੇ ਆ, ਮੁਹੱਲੇ ਦੇ ਵਿੱਚ ਹੈਗੇ, ਗਲੀ ਦੇ ਵਿੱਚ ਹੈਗੇ, ਪਿੰਡ ਵਿੱਚ ਹੈਗੇ ਆ ਕਿ ਉਹਨਾਂ ਦੇ ਬੱਚੇ ਨਹੀਂ ਹੈਗੇ। ਤਾਂ ਸਾਡੇ ਪਿੰਡ ਦੇ ਹੇਠਲੇ ਪੱਧਰ ਤੇ ਕੀ ਚੱਲ ਰਿਹਾ ਹੈ, ਕਿ ਉਹ ਕਿਸ ਉਲਝਣ ਦੇ ਵਿੱਚ ਫਸੇ ਜਾਂ ਫਿਰ ਇਹਨਾਂ ਨੂੰ ਉਹਨਾਂ ਦੇ ਬਾਰੇ ਕੀ ਲੱਗਦਾ ਸਕਦੇ। ਚਲੋ ਮਹਾਰਾਜ ਤੁਹਾਡੀ ਲੰਮੀ ਉਮਰ ਕਰੇ। ਜਿੱਦਾਂ ਯਾਨੀ ਕਿ ਅਸੀਂ ਹੈਗੇ 2000 ਸੰਨ ਦਾ ਸਾਡਾ ਜਨਮ ਹੈ, 2000 ਤੋਂ ਬਾਅਦ ਚ ਤੁਸੀਂ ਹੈਗੇ ਜੀ 1900 ਵੇਲੇ ਦੇ, 1900
ਮੇਰਾ 1972, 73 ਦਾ ਜਨਮ।
ਹਾਂ, 72 73 ਦਾ, ਜਦ ਕਿ ਉਦੋਂ ਕਹਿ ਸਕਦੇ ਨਾ ਤੇ ਨਸ਼ਾ ਹੈਗਾ ਸੀ, ਵਧੀਆ ਖੁਰਾਕਾਂ ਸੀ। ਯਾਨੀ ਕਿ ਉਦੋਂ ਤੁਹਾਡੇ ਜੋ ਵੀ 1900 ਤੋਂ ਪਹਿਲਾਂ ਪਹਿਲਾਂ ਜਾਂ 1900 ਦੇ ਵਿੱਚ, ਈਸਵੀ ਦੇ ਵਿੱਚ ਜੋ ਵੀ ਤੁਹਾਡਾ ਜਨਮ ਹੋਇਆ ਹੈ, ਉਹਦੇ 'ਚ ਤੁਹਾਡੇ ਹਿਸਾਬ ਨਾਲ ਤੁਹਾਨੂੰ ਵੇਖਣ ਨੂੰ ਮਿਲਦਾ ਸੀ ਵੀ ਕਿਸੇ ਦੇ ਆਂਢ ਗੁਆਂਢ ਬੱਚੇ ਨਹੀਂ ਹੈਗੇ, ਤੇ ਲੋਕਾਂ ਦੇ 10-10, 20-20 ਬੱਚੇ ਹੁੰਦੇ ਸੀ ਉਦੋਂ?
ਕਿ ਬੱਚੇ ਜ਼ਿਆਦੇ ਦੀ ਗੱਲ ਕਰਨ?
ਹਾਂ, ਹਾਂ, ਜ਼ਿਆਦਿਆਂ ਦੀ।
ਜ਼ਿਆਦੇ ਉਦੋਂ ਤਾਂ ਤੈਨੂੰ ਪਤਾ ਹੀ ਹੈ ਕਿ ਮੰਨ ਲਾ ਅੱਜ ਤੋਂ ਆਪਾਂ 50 ਕੁ ਸਾਲ ਪਿੱਛੇ ਚੱਲ ਜਾਈਏ ਤੇ 10-12 ਬੱਚੇ ਆਮ ਹੀ ਸੀ।
ਹਾਂ, ਸਾਰਿਆਂ ਦੇ। ਇਹ ਨਹੀਂ ਵੇਖਣ ਨੂੰ ਮਿਲਦਾ ਵੀ ਯਾਰ, ਇਹਦੇ ਬੱਚਾ ਨਹੀਂ ਹੈਗਾ, ਇਹਦੇ ਨਹੀਂ ਹੈਗਾ। ਅੱਜ ਕੱਲ੍ਹ ਤੇ ਆਪਾਂ ਕੋਈ ਹਰ ਇੱਕ ਦੇ ਭੈਣ ਭਰਾ ਆਪਣੇ ਆਂਢ ਗੁਆਂਢ ਜਾਂ ਰਿਸ਼ਤੇਦਾਰੀ ਦੇ ਵਿੱਚ ਕਈ ਇਦਾਂ ਦੇ ਪਰਿਵਾਰ ਹੈਗੇ ਵੀ ਉਹਨਾਂ ਦੇ ਬੱਚਾ ਹੈਗਾ ਹੀ ਨਹੀਂਗਾ।
ਹੁਣ ਮੰਨ ਲਓ ਚਾਹੇ ਜਿਨ੍ਹਾਂ ਦੇ ਬੱਚੇ ਹੈਗੇ ਨਹੀਂ ਗੇ, ਜੇ ਬੱਚਾ ਕਿਸੇ ਦੇ ਘਰ, ਆਪਾਂ ਹੋਰ ਵੀ ਗੱਲ ਲੈ ਲਈ, ਜੇ ਕਿਸੇ ਦੇ ਘਰ ਬੱਚਾ ਹੋਣ ਵੀ ਵਾਲਾ ਹੁੰਦਾ, ਬੱਚਾ ਹੋਣ ਵਾਲਾ ਮੰਨ ਲਓ ਕਿਸੇ ਦੇ ਕੁੱਖੇ ਪੈ ਜਾਂਦਾ ਆਪਣੀ ਬੱਚੀ ਦੇ, ਹਾਂ। ਤੇ ਮੰਨ ਲਓ ਉਹ ਵੇਖ ਲਓ, ਉਹ ਜਿੰਨਾ ਚਿਰ ਬੱਚਾ ਹੁੰਦਾ ਨਹੀਂ ਓਨਾ ਚਿਰ ਰੋਜ਼ ਹੀ ਡਾਕਟਰ ਕੋਲ, ਰੋਜ਼ ਹੀ
ਡਾਕਟਰ ਕੋਲ, ਰੋਜ਼ ਹੀ। ਰੋਗ ਹੀ ਇੰਨੇ ਵੱਧ ਗਏ।
ਰੋਗ ਹੀ ਇੰਨੇ ਵੱਧ ਗਏ। ਹੁਣ ਆਪਾਂ ਥੋੜ੍ਹੀ ਜਿਹੀ ਹੋਰ ਗੱਲ ਆਪਾਂ ਬੱਚਾ ਨਹੀਂ ਹੁੰਦਾ, ਜਿੱਦਾਂ ਆਪਾਂ ਖਾਣ ਪੀਣ ਤੇ ਥੋੜ੍ਹੀ ਜਿਹੀ ਗੱਲ ਵੀ ਲਈ, ਚਲੋ ਨਸ਼ੇ ਵਾਲੀ ਗੱਲ ਤੇ ਆਪਾਂ ਉਹ ਤੇ ਆਪਾਂ ਨੂੰ ਪਤਾ ਹੀ ਆ।
ਵੀ ਬੱਚਾ ਨਹੀਂ ਹੁੰਦਾ। ਹਾਂ, ਸਾਰਿਆਂ ਨੂੰ ਪਤਾ।
ਸਾਰਿਆਂ ਨੂੰ ਪਤਾ ਹੀ। ਜਿੱਦਾਂ ਹੁਣ ਆਪਾਂ ਮੰਨ ਲਾ ਮੇਰੀ ਗੱਲ ਹੀ ਕਰ ਲਈਏ, ਹੁਣ ਮੈਂ ਪਾਪਾ ਬੀਬੀ ਆ, ਉਹ ਚੰਗੇ ਭਲੇ ਆ, ਹਾਂਜੀ। ਉਹਨਾਂ ਦੀਆਂ ਅੱਖਾਂ ਵੀ ਚੰਗੀਆਂ ਭਲੀਆਂ ਐ।
ਹਾਂਜੀ, ਹਾਂਜੀ।
ਤੇ ਕੋਈ ਦੰਦ ਨਹੀਂ ਉਖੜੇ।
ਹਾਂਜੀ, ਹਾਂਜੀ।
ਡਾਕਟਰ ਕੋਲ ਵੀ ਮੇਰੇ ਹਿਸਾਬ ਨਾਲ ਬੜਾ ਘੱਟ ਜਾਂਦੇ ਆ।
ਹਾਂਜੀ, ਹਾਂਜੀ।
ਤੇ ਜਿੱਦਾਂ ਹੁਣ ਮੈਂ, ਮੰਨ ਲਾ ਮੈਂ ਆ, ਮੈਂ ਉਹਨਾਂ ਨਾਲੋਂ ਜ਼ਿਆਦਾ ਵੀ ਸਰੀਰਕ ਤੌਰ ਤੇ ਕਮਜ਼ੋਰ ਲੱਗਣ ਲੱਗ ਪਿਆ।
ਕਮਜ਼ੋਰ ਆ। ਅੱਛਾ, ਹਾਂ, ਅੱਛਾ, ਜਿਹੜੀ ਤੁਸੀਂ ਆਪਣੇ ਬੀਬੀ ਭਾਪੇ ਤੋਂ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਜੀ, ਮੈਂ ਕਮਜ਼ੋਰ ਆ।
ਆਹੋ, ਉਹ ਮੇਰੇ ਹਿਸਾਬ ਨਾਲ ਉਹ 80 ਸਾਲਾਂ ਦੇ ਲਾਗੇ ਹੋਣਾ।
ਖੁਰਾਕਾਂ ਦੇ ਹਿਸਾਬ ਨਾਲ।
ਹਾਂਜੀ। ਤੇ ਮੈਂ 52, 53 ਦਾ ਏ, ਤੇ ਮੇਰੇ ਇੱਧਰ ਹੱਥ ਕੰਬਣ ਲੱਗ ਪਏ ਤੇ ਬੀਬੀ ਪਾਪਾ ਉਹ ਬਿਲਕੁਲ ਫਿੱਟ ਫਾਟ ਆ। ਇਹਨੂੰ ਆਪਾਂ ਏਦਾਂ ਖਾਣ ਪਾਣ ਤੇ ਆਪਾਂ ਲੈ ਆਉਣੇ।
ਹਾਂਜੀ, ਹਾਂਜੀ।
ਜਿੱਦਾਂ ਵੀ ਹੁਣ ਜਿਹੜੇ ਆਪਾਂ ਖਾਂਦੇ ਆ, ਸਬਜ਼ੀਆਂ ਲਾ ਲਓ, ਜੋ ਵੀ ਆਪਾਂ ਦੁੱਧ, ਦਹੀਂ, ਜੋ ਵੀ ਕਣਕ ਆ ਜਾਂ ਸਬਜ਼ੀਆਂ ਜੋ ਹਨਾ, ਤੇ ਸਾਰੀਆਂ ਤੇ ਆਪਾਂ ਕਰਨੇ ਦਵਾਈ ਨਾਲ ਤਿਆਰ। ਹਨਾ, ਉਦੋਂ ਦਵਾਈਆਂ ਨਹੀਂ ਨਾ ਹੁੰਦੀਆਂ, ਉਦੋਂ ਕੀ ਹੁੰਦਾ ਸੀ ਕਿ ਕੱਲੀ ਕਿਤੇ ਰੂੜੀ ਪਾਉਂਦੇ ਸੀ। ਤੇ ਖਾਦ ਸੋਹੜੀ ਪੈਂਦੀ ਹੁੰਦੀ ਸਾਡੇ ਵੇਲੇ ਵਿੱਚ। ਅੱਛਾ। ਉਹ ਸਪਰੇਵਾਂ ਨਹੀਂ ਇੰਨੀਆਂ ਜ਼ਿਆਦੀਆਂ ਹੁੰਦੀਆਂ।
ਅੱਛਾ।
ਤੇ ਜਿਹੜੀ ਤੂੰ ਗੱਲ ਆਪਾਂ ਕੁਝ ਹੋਇਆ ਕਰਨਾ ਵੀ ਬੱਚਿਆਂ ਵਾਲੀ, ਹਾਂ। ਉਹਦਾ ਤੇ ਆਪਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ ਵੀ।
ਇਹ ਨਹੀਂ, ਇੱਕ ਤੇ ਨਸ਼ਾ ਆ, ਇੱਕ ਤੇ ਜਿੱਦਾਂ ਕਿ ਆਪਾਂ ਗੱਲ ਕਰਦੇ ਪਏ ਸੀ ਕਿ ਤੁਹਾਡੇ ਵੇਲੇ ਜਦੋਂ ਤੁਹਾਡੀ ਮੈਰਿਜ ਹੋਈ ਆ ਜਾਂ ਫਿਰ ਆਪਣੇ ਬੀਬੀ ਭਾਪੇ ਹੋਣੀ, ਉਦੋਂ ਲੋਕਾਂ ਦੇ ਯਾਨੀ ਕਿ 8-8, 10-10, ਸਾਡੀਆਂ ਵੀ ਕਹਿ ਸਕਦੇ ਚਲੋ, ਮੇਰੀਆਂ ਵੀ ਨਾਨਕੇ ਆ, ਮੇਰੀਆਂ ਖੁਦ ਦੀਆਂ ਛੇ ਮਾਸੀਆਂ ਏ ਤੇ ਤਿੰਨ ਮੇਰੇ ਮਾਮੇ ਆ। ਹਾਂ। ਨੌ ਬੱਚੇ ਮੇਰੇ ਯਾਨੀ ਕਿ ਨਾਨੇ ਦੇ ਸੀ।
ਨਾਨੇ ਦੇ, ਹਾਂ।
ਹਾਂ, ਤੇ ਉਦੋਂ ਤੇ ਅੱਜ ਕੱਲ੍ਹ ਤੇ ਮੁੰਡਿਆਂ ਦੇ ਇੱਕ ਬੱਚਾ ਵੀ ਬੜਾ ਮੁਸ਼ਕਲ ਹੁੰਦਾ। ਇਹ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਾਂ ਫਿਰ ਲੋਕਾਂ ਦੀ ਖੁਰਾਕ ਵਿੱਚ ਵੀ ਕਮੀ ਹੈ?
ਖੁਰਾਕ ਵਿੱਚ ਕਮੀ, ਆਹੋ, ਤੇ ਉਹ ਆਪਾਂ ਨੂੰ ਪਤਾ ਹੀ ਹੈ ਕਿ
ਦੁੱਧ, ਦਹੀਂ, ਦੇਸੀ ਘਿਓ ਹੁਣ ਮੰਨ ਲਾ ਅੱਜ ਕੱਲ੍ਹ ਮਿਲਦਾ ਹੀ ਨਹੀਂ।
ਐਂ ਹੁਣ ਮੇਰੇ ਹਿਸਾਬ ਨਾਲ ਜੋ ਮੈਂ ਆਪਦੀ ਸੰਭਲੀ ਹੈ ਨਾ, ਤੇ ਉਦੋਂ ਤੋਂ ਲੈ ਕੇ ਅੱਜ ਤੀਕ ਅਸੀਂ ਆਪਦਾ ਘਰ ਦਾ ਹੀ ਦੁੱਧ ਆਖਣੇ ਜੀ, ਆਪਾਂ ਆਖਦੇ ਨੇ ਘਰ ਦੀ ਚੀਜ਼, ਘਰ ਦੀ ਚੀਜ਼, ਤੇ ਪੱਠੇ ਤੇ ਬਾਹਰੋਂ ਹੀ ਪਾਉਣੇ ਨਾ। ਦੁੱਧ ਤੇ ਮੰਨ ਲਾ ਹੋ ਗਿਆ ਘਰ ਦਾ, ਤੇ ਪੱਠੇ ਤੇ ਬਾਹਰ, ਜਿਹੜਾ ਜ਼ਮੀਨੀ ਪੱਧਰ ਆ, ਉਹ ਜੇ ਮੰਨ ਲਾ ਇਹ ਤੇ ਨਹੀਂ ਆਪਾਂ ਘਰ ਦੇ, ਮੰਨ ਲਾ ਇੱਥੋਂ ਹੀ ਆਪਾਂ ਇੱਥੋਂ ਪੱਠੇ ਪਾਉਣੇ ਆ, ਉਹ ਜੇ ਜਿਹੜਾ ਜਿਵੇਂ ਜ਼ਮੀਨ ਦਾ ਏ, ਹਾਂ। ਇੱਕ ਖਰਾਬੀ ਪਈ, ਉਹ ਸਾਰੀ ਜੀ ਪੈ ਗਈ ਹੈ ਨਾ, ਇਹ ਥੋੜੀ ਵੀ ਇੱਕ ਥਾਂ ਪੈ ਗਈ।
ਪੱਠਿਆਂ ਨੂੰ ਕੋਈ ਖਾਦ ਪਈ, ਕੋਈ ਦਵਾਈ ਪਈ, ਉਹ ਤੁਹਾਡੇ ਕਹਿਣ ਦਾ ਵੀ ਪਸ਼ੂਆਂ ਨੇ ਖਾਧੀ, ਪਸ਼ੂਆਂ ਨੇ ਦੁੱਧ ਦਿੱਤਾ ਤੇ ਉਹ ਆਪਣੇ ਸਰੀਰ 'ਚ ਗਈ ਹੈ। ਹਾਂ। ਤੇ ਕੋਈ ਇਹ ਵੀ ਹੈ ਕਿ ਨਸ਼ੇ ਦਾ ਵੀ ਕੋਈ ਕਾਰਨ ਹੈ, ਕੁਝ ਆਪਣੇ ਖਾਣ ਪੀਣ ਦਾ ਵੀ ਹੈਗਾ ਵੀ ਚੰਗੀ ਆਪਾਂ ਕੋਈ ਦੁੱਧ ਦਹੀਂ ਜਾਂ ਫਿਰ ਕੁਝ ਚੰਗੀ ਖੁਰਾਕ ਨਹੀਂ ਮਿਲਦੀ ਖਾਣ ਨੂੰ। ਹੈ ਕਿ ਨਹੀਂ?
ਹੈਗੀ, ਗੱਲ ਹੈਗੀ ਏ। ਗੱਲ ਏਦਾਂ ਵੀ ਜਿੱਦਾਂ ਆਪਾਂ ਗੱਲ ਕਰਨੇ ਆ ਬੱਚਿਆਂ ਦੀ।
ਹਾਂਜੀ, ਬੱਚੇ।
ਹੁਣ ਵੇਖ ਲਾ, ਜਾਂ ਮੰਨ ਲਾ ਕਿਸੇ ਆਪਣੀ ਬੇਟੀਆਂ ਹੀ ਕਹਿ ਸਕਦੇ ਹੋ ਨਾ।
ਹਾਂ, ਬੇਟੀਆਂ।
ਮੈਂ ਵੀ ਹੁਣ ਨੂੰਹ ਪੁੱਤ ਵਾਲਾ ਤੇ ਆਪਾਂ ਬੇਟੀ ਹੀ।
ਹਾਂ, ਬੇਟੀ, ਹਾਂਜੀ, ਹਾਂਜੀ।
ਬੁੜੀਆਂ ਕੁੜੀਆਂ ਤੇ ਆਪਣੇ ਮੂੰਹੋਂ ਚੰਗੀ ਨਹੀਂ ਗੱਲ ਲੱਗਦੀ।
ਹਾਂਜੀ, ਹਾਂਜੀ।
ਬੇਟੀਆਂ ਹੀ ਕਹਿ ਸਕਦੇ। ਵੀ ਜਿੱਦਾਂ ਹੁਣ ਮੰਨ ਲਾ ਅੱਗੇ ਵੀ ਤੈਨੂੰ ਮੈਂ ਗੱਲ ਇਹੋ ਦੱਸੀ ਵੀ ਜਿੱਦਾਂ ਬੱਚਾ ਹੋਣ ਵਾਲਾ ਹੋ ਜਾਂਦਾ ਤੇ ਉਹ ਚੱਲ ਰੋਜ਼ ਡਾਕਟਰ ਕੋਲ, ਰੋਜ਼ ਡਾਕਟਰ ਕੋਲ।
ਹਾਂ।
ਤੇ ਮੰਨ ਲਾ ਵੀ ਕਿਸੇ ਦੇ ਘਰ ਨਾਰਮਲ, ਕਿਸੇ ਦੇ 100 ਦੇ ਵਿੱਚੋਂ 10 ਦੇ ਘਰ ਆ ਨਾਰਮਲ ਹੋ ਜੇ, ਤੇ ਨਹੀਂ ਤੇ 90% ਤੇ ਮੇਰੇ ਹਿਸਾਬ ਨਾਲ ਆਪਰੇਸ਼ਨ ਨਾਲ ਹੀ ਬੱਚੇ ਹੁੰਦੇ, ਕਿਸੇ ਦਾ ਚਾਹੇ ਵੱਡਾ ਲਾ ਲਓ, ਚਾਹੇ ਛੋਟਾ
ਜਿਹੜਾ ਨਾਰਮਲ ਹੋ ਜੇ। ਚਾਹੇ ਛੋਟਾ ਲਾ ਲਓ। ਹਾਂ। ਜਿੱਦਾਂ ਤੁਹਾਡੇ ਬੱਚੇ ਵੀ ਕਹਿ ਸਕਦੇ ਪਏ ਘਰੇ ਹੀ ਹੋਏ।
ਹਾਂ, ਘਰੇ, ਘਰੇ।
ਅੱਜ ਕੱਲ੍ਹ ਤੇ ਦੋਸਤੋ, ਜਿਹਦਾ ਵੀ 2010 ਤੋਂ 2000 ਸੰਨ ਤੋਂ ਬਾਅਦ ਵਿੱਚ ਹੈ, ਘਰੇ ਦਾਈਆਂ ਵਾਲਾ ਤੇ ਵੀਰ ਜੀ ਕੰਮ ਹੀ ਖਤਮ ਹੋ ਗਿਆ।
ਘਰੇ। ਯਾਰ ਮੈਂ ਤੁਹਾਨੂੰ
ਨਾਰਮਲ ਕੇਸ ਹੋਵੇ ਜਾਂ ਵੱਡਾ ਕੇਸ ਹੋਵੇ, ਆਪਾਂ ਨੂੰ ਹਸਪੀਟਲ ਹੀ ਜਾਣਾ ਪੈਣਾ।
ਜਾਣਾ ਮਰ ਲਗੇ। ਉਹ ਹੁਣ ਪਤਾ ਚੱਕਰ ਕੀ, ਹੁਣ ਮਾੜਾ ਜਿਹਾ ਕਿਸੇ ਨੂੰ ਕੋਈ ਹੁੰਦਾ ਨਾ, ਅੱਜ ਕੱਲ੍ਹ ਦੀਆਂ ਗੁੱਡੀਆਂ ਕਹਿ ਲਓ ਜਾਂ ਬੱਚੀਆਂ ਕਹਿ ਲਓ, ਉਹ ਸਹਿਣ ਵੀ ਨਹੀਂ ਨਾ ਕਰਦੀਆਂ ਮਾੜੀ ਜਿਹੀ। ਤੇ ਹੁਣ ਏਦਾਂ ਹੁੰਦਾ ਨਾ ਵੀ ਆਪਾਂ ਅੱਜ ਕੱਲ, ਉਦੋਂ ਪੁਰਾਣੇ ਜ਼ਮਾਨੇ ਦੀ ਆਪਾਂ ਗੱਲ ਲਈ, ਪੈਸੇ ਵੀ ਉਦੋਂ ਘੱਟ ਹੁੰਦੇ ਸੀ। ਹੁਣ ਪੈਸੇ ਹਰ ਕੋਈ ਭਾਵੇਂ ਦਿਹਾੜੀ ਕਰਨ ਵਾਲੇ ਬੰਦਾ ਨਾ, ਉਹਦੇ ਕੋਲ ਵੀ ਪੈਸੇ ਹੈਗੇ ਆ।
ਹਾਂਜੀ, ਹਾਂਜੀ।
ਤੇ ਹੁਣ ਤਾਂ ਕਰਕੇ ਮਿੰਟਾਂ 'ਚ ਡਾਕਟਰ ਕੋਲ ਭੱਜ ਜਾਂਦੇ ਨੇ। ਪੁਰਾਣੇ ਜ਼ਮਾਨੇ 'ਚ ਆਂਹਦੇ ਸੀ ਢਿੱਡ ਪੀੜ ਹੁੰਦੀ, ਲੂਣ ਖਾ ਲਓ, ਹਾਂਜੀ, ਜਵੈਣ ਖਾ ਲਓ, ਐਦਾਂ ਦੇ ਫਾਰਮੂਲੇ ਲੋਕੀ ਵਰਤ ਲੈਂਦੇ ਸੀ। ਤੇ ਅੱਜ ਕੱਲ ਤੇ ਤੈਨੂੰ ਪਤਾ ਵੀ ਮਾੜੀ ਜਿਹੀ ਕੋਈ ਗੱਲ ਹੋਈ ਨਹੀਂ ਤੇ ਚਲੋ ਜੀ ਭੱਜੋ ਡਾਕਟਰ ਕੋਲ, ਕੋਈ ਤਕਲੀਫ ਸਹੀ ਨਹੀਂ, ਸਹਿਣਾ ਨਹੀਂ ਚਾਹੁੰਦਾ।
ਹਾਂਜੀ, ਹਾਂਜੀ।
ਇਹ ਵੀ ਗੱਲ ਹੈਗੀ ਆ।
ਅੱਛਾ, ਤੇ ਇਹ ਆਪਾਂ ਜਿੱਦਾਂ ਗੱਲ ਆਪਣਾ ਟੌਪਿਕ ਚੱਲ ਰਿਹਾ ਕਿ ਬੱਚੇ ਨਹੀਂ ਹੁੰਦੇ, ਜ਼ਿਆਦਾਤਰ ਤੁਹਾਡੇ ਕਹਿਣ ਦਾ ਮਤਲਬ ਇਹੋ ਹੀ ਆ ਕਿ ਇੱਕ ਤੇ ਲੋਕਾਂ ਦੀ ਖੁਰਾਕ ਨਹੀਂ ਸੀ ਹੈਗੀ। ਖੁਰਾਕ ਨਹੀਂ ਹੈਗੀ।
ਦੂਜਾ ਨਸ਼ੇ ਦੀ ਗੱਲ।
ਦੂਜਾ ਨੰਬਰ ਨਸ਼ੇ ਦਾ।
ਨਸ਼ੇ ਦਾ, ਆਹੋ। ਹਾਂਜੀ। ਨਸ਼ੇ ਨਾਲ ਆਪਣਾ ਆਪ ਜਿਹੜੇ ਬੱਚੇ ਖਰਾਬ ਕਰੀ ਜਾਣ ਡਏ।
ਹਾਂ, ਕੀਟਾਣੂ ਖਰਾਬ ਹੁੰਦੇ ਵੀ, ਤੁਹਾਡੇ ਕਹਿਣ ਦਾ ਮਤਲਬ ਪੰਜਾਬੀ ਚ ਕੀਟਾਣੂ ਜਾਂ ਹਾਰਮੋਨਸ ਇੰਗਲਿਸ਼ ਵਿੱਚ ਕਹਿੰਦੇ ਆ।
ਚਲੋ।
ਵੀ ਉਹ ਵੀਕ ਹੁੰਦੇ, ਕਮਜ਼ੋਰ ਹੁੰਦੇ ਆ। ਠੀਕ, ਹਾਂਜੀ।
ਇਦਾਂ ਹੀ ਆ।
ਚਲੋ ਠੀਕ ਆ ਦੋਸਤੋ ਜੀ, thank you ਜੀ, ਸਤਿ ਸ੍ਰੀ ਅਕਾਲ, ਬਾਏ।